ਪਿਆਰਿਓ, ਸਤਿ ਸ੍ਰੀ ਅਕਾਲ। ਮੈਂ ਹਾਂ ਬਖਸ਼ੀਸ਼ ਸਿੰਘ ਆਜ਼ਾਦ। ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਅੱਜ ਇੱਕ ਨਵੀਂ ਗੱਲ ਸਾਹਮਣੇ ਆਈ ਹੈ ਤੇ ਉਧਰ 3 ਵੱਡੇ ਆਈਏਐਸ ਅਫਸਰਾਂ ਦੇ ਤਬਾਦਲੇ ਕਰ ਦਿੱਤੇ ਗਏ ਨੇ, ਬਦਲੀਆਂ ਕੀਤੀਆਂ ਗਈਆਂ ਨੇ। ਔਰ ਤੀਜੀ ਖਬਰ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਲਾਤਕਾਰ ਮਸਲੇ ਦੇ ਵਿੱਚ ਕਮਿਸ਼ਨਰ ਦੀ ਚੰਗੀ ਕਲਾਸ ਲਾਈ ਹੈ। ਤੇ ਚੌਥੀ ਖਬਰ ਹੈ ਕਿ ਫਰੀਦਕੋਟ ਦੀ ਡੀਸੀ ਨੇ ਐਸੇ ਅਜੀਬ ਤੇ ਹੈਰਾਨੀਜਨਕ ਹੁਕਮ ਜਾਰੀ ਕਰ ਦਿੱਤੇ ਜਿਨ੍ਹਾਂ ਦੇ ਉੱਪਰ ਸਾਰਾ ਪੰਜਾਬ ਇੱਕਦਮ ਹੈਰਾਨ ਹੋਇਆ, ਵੱਡਾ ਰੌਲਾ ਪੈ ਗਿਆ। ਉਸ ਤੋਂ ਬਾਅਦ ਡੀਸੀ ਸਾਹਿਬ ਨੇ ਉਹ ਹੁਕਮ ਇੱਕਦਮ ਵਾਪਸ ਲੈ ਲਏ ਨੇ। ਔਰ ਚਾਰੇ ਖਬਰਾਂ ਦੀ ਜਾਣਕਾਰੀ ਤੁਹਾਨੂੰ ਦਿੰਨੇ ਆ। ਕਰਨਲ ਕੁੱਟਮਾਰ ਮਾਮਲਾ ਪਟਿਆਲਾ ਦੇ ਵਿੱਚ ਵਾਪਰਿਆ ਸੀ, ਬੜਾ ਵੱਡਾ ਰੌਲਾ ਪਿਆ, ਪੁਲਿਸ ਵਾਲਿਆਂ ਤੇ ਕਰਨਲ ਨੂੰ ਕੁੱਟਣ ਦੇ ਇਲਜ਼ਾਮ ਲੱਗੇ। ਉਸ ਤੋਂ ਬਾਅਦ ਤੁਹਾਨੂੰ ਸਾਰਾ ਪਤਾ ਹੈ ਕਿ ਮਾਮਲਾ ਇੱਥੋਂ ਤੱਕ ਪਹੁੰਚਿਆ, ਮਾਣਯੋਗ ਹਾਈ ਕੋਰਟ ਨੂੰ ਵਿੱਚ ਆਉਣਾ ਪਿਆ। ਹਾਈ ਕੋਰਟ ਦੇ ਦਖਲ ਦੇ ਨਾਲ ਹੁਣ ਚੰਡੀਗੜ੍ਹ ਪੁਲਿਸ ਦੀ ਇੱਕ ਜਾਂਚ ਟੀਮ ਬਣਾਈ ਗਈ ਹੈ ਤੇ ਇਹਦੇ ਦਰਮਿਆਨ ਇੱਕ ਨਵੀਂ ਗੱਲ ਇਸ ਮਾਮਲੇ ਦੇ ਵਿੱਚ ਅੱਜ ਆਈ ਹੈ। ਕਰਨਲ ਦੇ ਪਰਿਵਾਰ ਨੇ, ਕਰਨਲ ਦੀ ਪਤਨੀ ਨੇ ਅੱਜ ਪੰਜਾਬ ਪੁਲਿਸ ਦੇ ਮੁਖੀ ਨੂੰ, ਪੰਜਾਬ ਦੇ DGP ਗੌਰਵ ਯਾਦਵ ਨੂੰ ਇੱਕ ਨਵੀਂ ਚਿੱਠੀ ਲਿਖੀ ਹੈ ਤੇ ਨਵੀਂ ਚਿੱਠੀ ਦੇ ਵਿੱਚ ਇੱਕ ਨਵੀਂ ਤੇ ਵੱਡੀ ਮੰਗ ਕੀਤੀ ਹੈ। ਕਰਨਲ ਦੇ ਪਰਿਵਾਰ ਨੇ ਕਿਹਾ, ਖਾਸ ਕਰ ਕਰਨਲ ਦੀ ਪਤਨੀ ਨੇ ਕਿਹਾ ਕਿ ਉਹ ਜਿਹੜੇ 4 ਪੁਲਿਸ ਅਫਸਰ ਨੇ ਜਿਨ੍ਹਾਂ ਨੇ ਕਰਨਲ ਨੂੰ ਕੁੱਟਿਆ, ਉਹਨਾਂ ਦੇ ਤਬਾਦਲੇ ਉਸ ਜ਼ਿਲ੍ਹੇ ਤੋਂ ਬਾਹਰ ਕਰ ਦਿੱਤੇ ਜਾਣ ਤੇ ਉਹ ਪਟਿਆਲੇ ਦੇ ਵਿੱਚ ਨਾ ਆਉਣ। ਕਰਨਲ ਦੀ ਪਤਨੀ ਨੇ ਕਿਹਾ ਕਿ ਭਾਵੇਂ ਪਹਿਲਾਂ ਹੀ ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਉਹਨਾਂ ਦੇ ਤਬਾਦਲੇ ਕਰਨ ਦੀ ਖਬਰ ਵੀ ਆਈ, ਪਰ ਉਹ ਅਜੇ ਵੀ ਪਟਿਆਲੇ ਦੇ ਵਿੱਚ ਹੀ ਆਉਂਦੇ ਨੇ, ਰਹਿੰਦੇ ਨੇ। ਤੇ ਕਰਨਲ ਦੀ ਪਤਨੀ ਨੇ ਤੇ ਕਰਨਲ ਦੇ ਪਰਿਵਾਰ ਨੇ ਇਹ ਕਿਹਾ ਕਿ ਕੁਝ ਵੀ ਸਾਡੇ ਨਾਲ ਗਲਤ ਹੋ ਸਕਦਾ, ਵੱਡਾ ਗਲਤ ਹੋ ਸਕਦਾ। ਕਰਨਲ ਦੇ ਪਰਿਵਾਰ ਨੇ ਖਤਰਾ ਪ੍ਰਗਟਾਇਆ ਉਹਨਾਂ ਤੋਂ ਜਿਨ੍ਹਾਂ ਨੂੰ ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਮੁਲਜ਼ਮ ਬਣਾਇਆ ਗਿਆ, ਜਿਨ੍ਹਾਂ ਦੇ ਉੱਪਰ, ਪੁਲਿਸ ਅਫਸਰਾਂ ਦੇ ਉੱਪਰ ਕਰਨਲ ਨੂੰ ਕੁੱਟਣ ਦੇ ਦੋਸ਼ ਨੇ। ਹੁਣ ਇਸ ਮਾਮਲੇ ਦੇ ਵਿੱਚ ਅੱਗੇ ਕੀ ਫੈਸਲਾ ਜਿਹੜੀ DGP ਹੈ ਪੰਜਾਬ ਦੇ ਉਹ ਲੈਂਦੇ ਨੇ, ਇਹ ਆਪਾਂ ਵੇਖਾਂਗੇ, ਕਿਉਂਕਿ ਪਹਿਲਾਂ ਕਰਨਲ ਦੀ ਪਤਨੀ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਹੈ ਉਹਨਾਂ ਨੂੰ ਵੀ ਮਿਲ ਕੇ ਆਈ ਸੀ, ਪੰਜਾਬ ਦੇ DGP ਤੱਕ ਗਈ ਸੀ, ਪਰ ਬਾਅਦ ਚ ਉਹਨੇ ਇਹ ਕਿਹਾ ਸੀ ਮੇਰੀ ਕਿਸੇ ਨੇ ਨਹੀਂ ਸੁਣੀ, ਸਾਡੀ ਕੋਈ ਨਹੀਂ ਸੁਣਦਾ, ਸਾਰੇ ਪੁਲਿਸ ਨਾਲ ਖੜੇ ਨੇ। ਉਸ ਤੋਂ ਬਾਅਦ ਜਦੋਂ ਹਾਈ ਕੋਰਟ ਨੇ ਪੰਜਾਬ ਪੁਲਿਸ ਤੋਂ ਜਾਂਚ ਰੱਦ ਕਰਕੇ ਜਾਂਚ ਚੰਡੀਗੜ੍ਹ ਪੁਲਿਸ ਨੂੰ ਸੌਂਪੀ ਮਾਮਲੇ ਦੀ, ਉਸ ਤੋਂ ਬਾਅਦ ਕਰਨਲ ਦੀ ਪਤਨੀ ਤੇ ਕਰਨਲ ਦੇ ਪਰਿਵਾਰ ਨੇ ਕਿਹਾ ਸੀ ਕਿ ਕੁਝ ਹੱਦ ਤੱਕ ਸਾਨੂੰ ਸੰਤੁਸ਼ਟੀ ਹੋਈ ਹੈ ਕਿ ਹੁਣ ਸਾਨੂੰ ਨਿਆਂ ਮਿਲ ਸਕੇਗਾ। ਕਰਨਲ ਦੀ ਪਤਨੀ ਤਾਂ ਲਗਾਤਾਰ ਕਹਿੰਦੀ ਰਹੀ ਹੈ ਕਿ CBI ਤੋਂ ਜਾਂਚ ਕਰਾਓ, CBI ਆਟਿਓਂ ਵਾਲ ਕੱਢਦੀ ਹੈ।
ਤੇ ਜਿਹੜੀ ਪੁਲਿਸ ਹੈ ਤੇ ਉਹ ਜਿਨ੍ਹਾਂ ਤੇ ਦੋਸ਼ ਲੱਗੇ ਪੁਲਿਸ ਵਾਲੇ, ਉਹਨਾਂ ਨੇ ਇੱਕ ਵਾਰ ਵੀ ਮੰਗ ਨਹੀਂ ਕੀਤੀ ਵੀ ਹਾਂ ਸੀਬੀਆਈ ਤੋਂ ਜਾਂਚ ਕਰਾਓ। ਉਂਝ ਤਾਂ ਉਹ ਕਹਿੰਦੇ ਨੇ ਵੀ ਅਸੀਂ ਕੋਈ ਗਲਤੀ ਨਹੀਂ ਕੀਤੀ, ਅਸੀਂ ਕੁਝ ਨਹੀਂ ਗਲਤ ਕੀਤਾ, ਪਰ ਸੀਬੀਆਈ ਦੀ ਜਾਂਚ ਤੇ ਉਹ ਸਹਿਮਤ ਨਹੀਂ ਹੋਏ। ਹੁਣ ਸਵਾਲ ਇੱਕ ਵੱਡਾ ਹੈ ਨਾ ਵੀ ਜੇ ਕਰਨਲ ਦੀ ਪਤਨੀ ਸੀਬੀਆਈ ਜਾਂਚ ਕਰਾਉਣਾ ਚਾਹੁੰਦੀ ਸੀ ਤੇ ਫਿਰ ਉਹਨਾਂ ਨੂੰ ਕੀ ਇਤਰਾਜ਼ ਸੀ? ਉਹ ਵੀ ਕਹਿੰਦੇ ਜੇ ਉਹ ਸੱਚੇ ਨੇ ਤਾਂ ਉਹਨਾਂ ਨੂੰ ਕਹਿਣਾ ਚਾਹੀਦਾ ਸੀ ਹਾਂ ਹਾਂ ਸੀਬੀਆਈ ਦੀ ਜਾਂਚ ਹੀ ਹੋਣੀ ਚਾਹੀਦੀ ਹੈ, ਸਾਨੂੰ ਇਹਦੇ 'ਚ ਕੋਈ ਇਤਰਾਜ਼ ਨਹੀਂ, ਅਸੀਂ ਸੱਚੇ ਹਾਂ। ਉਹ ਕਹਿੰਦੇ ਨੇ ਪੱਲੇ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ, ਤਾਂ ਫਿਰ ਉਹਨਾਂ ਨੂੰ ਕੀ ਇਤਰਾਜ਼ ਸੀ? ਹੁਣ ਮਾਮਲਾ ਇੱਥੋਂ ਤੱਕ ਆ ਗਿਆ ਕਿ ਕਰਨਲ ਦਾ ਪਰਿਵਾਰ ਖਤਰਾ ਮਹਿਸੂਸ ਕਰਨ ਲੱਗ ਪਿਆ ਪਟਿਆਲੇ ਦੇ ਵਿੱਚ ਰਹਿੰਦਾ ਹੋਇਆ। ਹੁਣ ਅਗਲੀ ਖਬਰ ਹੈ, ਪੰਜਾਬ ਦੇ 3 ਵੱਡੇ ਆਈਏਐਸ ਅਫਸਰ ਨੇ ਜਿਹੜੇ, ਉਹਨਾਂ ਦੀਆਂ ਬਦਲੀਆਂ ਕੀਤੀਆਂ ਗਈਆਂ ਨੇ, ਉਹਨਾਂ ਦੇ ਵਿਭਾਗ ਬਦਲੇ ਨੇ ਤੇ ਵਿਭਾਗ ਪਿਛਲੇ ਦਿਨਾਂ ਤੋਂ ਲਗਾਤਾਰ ਬਦਲੀਆਂ ਦਰ ਬਦਲੀਆਂ ਚੱਲਦੀਆਂ ਰਹੀਆਂ। ਪੁਲਿਸ ਦੇ ਵਿੱਚ ਆ 2 ਦਿਨ ਪਹਿਲਾਂ ਹੀ 97 ਬਦਲੀਆਂ ਕੀਤੀਆਂ ਗਈਆਂ, ਜਿਨ੍ਹਾਂ 'ਚ ਆਈਪੀਐਸ ਅਫਸਰ ਵੀ ਸੀਗੇ ਤੇ ਪਿਛਲੇ 1.5 ਮਹੀਨੇ ਤੋਂ ਲਗਾਤਾਰ ਵੱਡੇ ਪੱਧਰ ਤੇ ਆਈਏਐਸ, ਆਈਪੀਐਸ, ਪੀਪੀਐਸ ਅਧਿਕਾਰੀਆਂ ਦੀਆਂ ਬਦਲੀਆਂ, ਟਰਾਂਸਫਰਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਹੁਣ 3 ਅਫਸਰ ਬਦਲੇ ਗਏ। ਇੱਕ ਜਿਹੜੇ ਕਮਲ ਕਿਸ਼ੋਰ ਯਾਦਵ ਆਈਏਐਸ ਨੇ, ਉਹਨਾਂ ਦੀ ਬਦਲੀ ਹੁਣ ਉਦਯੋਗ ਵਿਭਾਗ 'ਚ ਕਰ ਦਿੱਤੀ ਗਈ ਹੈ ਔਰ ਜਿਹੜੇ ਆਈਏਐਸ ਅਫਸਰ ਵਰਨ ਨੇ ਉਹਨਾਂ ਦੀ ਬਦਲੀ ਟਰਾਂਸਪੋਰਟ ਵਿਭਾਗ 'ਚ ਕੀਤੀ ਗਈ ਹੈ ਤੇ ਜਿਹੜੇ ਆਈਏਐਸ ਅਫਸਰ ਡੀਕੇ ਤਿਵਾੜੀ ਨੇ ਉਹਨਾਂ ਦੀ ਬਦਲੀ ਪਾਰਲੀਮੈਂਟਰੀ ਮਾਮਲਿਆਂ ਦੇ ਵਿਭਾਗ ਦੇ ਵਿੱਚ ਕੀਤੀ ਗਈ ਹੈ। ਹੁਣ ਇਹ ਬਦਲੀਆਂ ਕਾਹ ਤੋਂ, ਕਿਵੇਂ, ਕਿਉਂ ਹੋ ਰਹੀਆਂ ਨੇ, ਇਹਨਾਂ ਬਾਰੇ ਤਾਂ ਤੁਸੀਂ ਸੋਚ ਸਕਦੇ ਹੋ ਤੇ ਲਿਖ ਸਕਦੇ ਹੋ। ਅਗਲੀ ਵੱਡੀ ਖਬਰ ਹੈ, ਪ੍ਰਧਾਨ ਮੰਤਰੀ ਮੋਦੀ ਜਿੱਥੋਂ ਚੋਣ ਲੜਦੇ ਨੇ ਤੇ ਜਿੱਤਦੇ ਨੇ, ਵਾਰਾਣਸੀ ਗੁਜਰਾਤ ਦਾ ਇਲਾਕਾ ਬਈ। ਤਾਂ ਵਾਰਾਣਸੀ ਦੇ ਵਿੱਚ ਪਿਛਲੇ ਦਿਨੀ ਇੱਕ ਬੜੀ ਭਿਆਨਕ ਘਟਨਾ ਵਾਪਰੀ ਹੈ, ਜਿਹਦੇ ਤੇ ਅੱਜ ਖੁਦ ਪ੍ਰਧਾਨ ਮੰਤਰੀ ਮੋਦੀ ਨੇ ਕਮਿਸ਼ਨਰ ਨੂੰ ਸੱਦ ਕੇ ਉਹਦੀ ਝਾੜ ਚੰਬ ਵੀ ਕੀਤੀ, ਉਹਦੀ ਕਲਾਸ ਵੀ ਲਾਈ ਹੈ ਤੇ ਨਾਲ ਕਿਹਾ ਕਿ ਸਖਤੀ ਕਰਕੇ ਅੱਗੇ ਤੋਂ ਅਜਿਹੀ ਘਟਨਾ ਨਹੀਂ ਹੋਣੀ ਚਾਹੀਦੀ। ਘਟਨਾ ਮਿੱਤਰੋ ਹੋਈ ਬਹੁਤ ਵੱਡੀ ਹੈ। ਪ੍ਰਧਾਨ ਮੰਤਰੀ ਦਾ ਇਲਾਕਾ ਜਿੱਥੋਂ ਪ੍ਰਧਾਨ ਮੰਤਰੀ ਚੋਣ ਲੜੇ ਨੇ, ਜਿੱਤੇ ਨੇ, ਉਸ ਇਲਾਕੇ ਦੇ ਵਿੱਚ ਇੱਕ 18 ਸਾਲ ਦੀ ਗ੍ਰੈਜੂਏਸ਼ਨ ਕਰ ਰਹੀ ਸੀ ਕੁੜੀ। ਉਹਨੂੰ ਉਹਦਾ ਇੱਕ ਨਾਲ ਪੜਨ ਵਾਲਾ ਉਹਦਾ ਇੱਕ ਦੋਸਤ ਸੀਗਾ, ਜਿਹੜਾ ਉਸ ਨੂੰ ਆਪਾਂ ਕਹਿ ਸਕਦੇ ਹਾਂ ਗੁੰਮਰਾਹ ਕਰਕੇ ਇੱਕ ਜਗ੍ਹਾ ਤੇ ਲੈ ਗਿਆ। ਉੱਥੇ ਉਹਦੇ ਕੁਝ ਹੋਰ ਦੋਸਤ ਬੁਲਾਏ ਹੋਏ ਸੀਗੇ। ਪਹਿਲਾਂ ਉੱਥੇ 4-5 ਜਣਿਆਂ ਨੇ ਉਹਦੇ ਨਾਲ ਗੈਂਗ ਰੇਪ ਕੀਤਾ। ਫਿਰ ਉਹ ਮੁੰਡੇ ਦਾ ਕੈਫੇ ਸੀ, ਉਹਨੂੰ ਉੱਥੇ ਲੈ ਗਏ। ਉੱਥੇ 6-7 ਮੁੰਡੇ ਹੋਰ ਬੁਲਾ ਲਏ, ਫਿਰ ਉਹਦਾ ਗੈਂਗ ਰੇਪ ਕੀਤਾ। ਫਿਰ ਇਸ ਤਰ੍ਹਾਂ 27 ਮੁੰਡਿਆਂ ਨੇ ਉਸ ਕੁੜੀ ਦੇ ਨਾਲ ਲਗਾਤਾਰ 7 ਦਿਨ ਗੈਂਗ ਰੇਪ ਕੀਤਾ।
ਉਹ ਕੁੜੀ ਫਿਰ ਬੇਸੁੱਧ ਬੁਰੀ ਹਾਲਤ 'ਚ ਉਹਨਾਂ ਕੁੱਤਿਆਂ ਵਾਂਗ ਨੋਚੀ, ਉਹਨਾਂ ਨੇ ਬਘਿਆੜਾਂ ਵਾਂਗ ਨੋਚੀ ਤੇ ਉਹ ਜਦੋਂ ਬੁਰੀ ਹਾਲਤ ਦੇ ਵਿੱਚ ਬੇਹੋਸ਼ੀ ਦੀ ਹਾਲਤ ਚਲੀ ਗਈ ਤਾਂ ਫਿਰ ਉਹਨੂੰ ਸੜਕ ਦੇ ਕਿਨਾਰੇ ਸੁੱਟਤਾ ਤੇ ਉੱਥੋਂ ਤਿੱਤਰ ਹੋ ਗਈ। ਹੁਣ ਇਸ ਘਟਨਾ ਦੇ ਉੱਪਰ 9 ਮੁੰਡੇ ਫੜੇ ਗਏ ਨੇ, ਗ੍ਰਿਫਤਾਰ ਕਰ ਲਏ ਗਏ ਨੇ, ਬਾਕੀਆਂ ਦੀ ਗ੍ਰਿਫਤਾਰੀ ਦੀ ਕੋਸ਼ਿਸ਼ਾਂ ਜਾਰੀ ਨੇ। ਇਹ ਘਟਨਾ ਦੇ ਉੱਪਰ ਪ੍ਰਧਾਨ ਮੰਤਰੀ ਉੱਪਰ ਵੀ ਸਵਾਲ ਉੱਠੇ ਨੇ, ਭਾਜਪਾ ਦੇ ਰਾਜ ਤੇ ਵੀ ਸਵਾਲ ਉੱਠੇ ਨੇ ਤੇ ਇਸ ਮਾਮਲੇ 'ਚ ਅੱਜ ਹਵਾਈ ਅੱਡੇ ਦੇ ਉੱਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿਹੜੇ ਪੁਲਿਸ ਦੇ ਕਮਿਸ਼ਨਰ ਸੀ ਉਹਨਾਂ ਨੂੰ ਸੱਦ ਕੇ ਤੇ ਕਲਾਸ ਲਾਈ ਹੈ। ਦੂਜੇ ਪਾਸੇ ਫਰੀਦਕੋਟ ਤੋਂ ਇੱਕ ਬੜੀ ਹੈਰਾਨੀਜਨਕ ਖਬਰ ਆਈ ਹੈ ਮਿੱਤਰੋ। ਫਰੀਦਕੋਟ ਦੀ ਡੀਸੀ ਨੇ ਅੱਜ ਇੱਕ ਅਜੀਬ ਤੇ ਹਾਸੋਹੀਣਾ ਫੈਸਲਾ ਕੱਢ ਮਾਰਿਆ। ਫੈਸਲਾ ਪਿਛਲੇ ਦਿਨਾਂ ਦਾ, ਨਸ਼ਰ ਅੱਜ ਹੋਇਆ। ਫੈਸਲਾ ਕੀ ਸੀ? ਫੈਸਲਾ ਇਹ ਸੀਗਾ ਵੀ ਡੀਸੀ ਸਾਹਿਬ ਨੇ ਜ਼ਿਲ੍ਹਾ ਸਿੱਖਿਆ ਅਫਸਰ ਦੇ ਰਾਹੀਂ ਸਾਰੇ 85 ਜਿਹੜੇ ਸੀਨੀਅਰ ਸੈਕੰਡਰੀ ਹਾਇਰ ਐਜੂਕੇਸ਼ਨ ਦੇ ਸਕੂਲ ਨੇ ਉਹਨਾਂ ਨੂੰ ਇੱਕ ਚਿੱਠੀ ਕੱਢ ਮਾਰੀ, ਜਿਹਦੇ ਵਿੱਚ ਹੁਕਮ ਸੀ ਵੀ 9ਵੀਂ, 10ਵੀਂ, 11ਵੀਂ ਤੇ 12ਵੀਂ ਵਾਲੇ ਜਿਹੜੇ ਜਵਾਕ ਨੇ ਉਹ ਇੱਕ ਇੱਕ ਮਾਸਟਰ ਦੀ ਅਗਵਾਈ 'ਚ ਹੁਣ ਨੇੜੇ ਦੇ ਪਿੰਡਾਂ ਦੇ ਵਿੱਚ ਜਿਹੜੀਆਂ ਦੁਕਾਨਾਂ ਨੇ ਉੱਥੇ ਜਾ ਕੇ ਛਾਪਾ ਮਾਰਨਗੇ ਤੇ ਤਲਾਸ਼ੀ ਲੈਣਗੇ ਦੁਕਾਨ ਦੀ ਤੇ ਨਸ਼ਾ ਬਰਾਮਦ ਕਰਨਗੇ ਤੇ ਉਹ 'ਤੇ ਕਾਰਵਾਈ ਹੋਏਗੀ। ਹੁਣ ਜਿਹੜਾ ਕੰਮ ਪੁਲਿਸ ਦਾ, ਪੁਲਿਸ ਡਿਪਾਰਟਮੈਂਟ ਦਾ, ਉਹ ਵੀ ਇੱਕ ਦੋ ਪੁਲਿਸ ਵਾਲਿਆਂ ਦਾ ਨਹੀਂ, ਵਾਹਵਾ ਪੁਲਿਸ ਫੋਰਸ ਇਕੱਠੀ ਹੋ ਕੇ ਜਾਣ ਦਾ, ਉਹ ਕੰਮ 9ਵੀਂ 10ਵੀਂ ਵਾਲੇ ਜਵਾਕਾਂ ਨੂੰ ਕਰਨ ਦੇ ਲਿਖਤੀ ਹੁਕਮ ਜਾਰੀ ਕੀਤੇ ਗਏ, ਲਿਖਤੀ। ਤੇ ਹੁਕਮਾਂ 'ਚ ਇਹ ਕਿਹਾ ਗਿਆ ਵੀ ਜਵਾਕ ਇਹ ਕੰਮ ਕਰਨਗੇ, ਨਾਲ ਉਹਨਾਂ ਦਾ ਟੀਚਰ ਇੰਚਾਰਜ ਹੋਏਗਾ। ਹੁਣ ਇਹਦੇ ਉੱਪਰ ਰੌਲਾ ਵੱਡਾ ਪੈ ਗਿਆ। ਰੌਲਾ ਇਹ ਪੈ ਗਿਆ ਬਈ ਕੀ ਇਹ ਕੰਮ ਜਵਾਕ ਕਰਨਗੇ? ਕੀ ਜਵਾਕਾਂ ਦੀ ਲੜਾਈ ਨਾ ਹੋਏਗੀ ਦੁਕਾਨ ਵਾਲੇ ਨਾਲ? ਕੀ ਦੁਕਾਨ ਵਾਲਾ ਜਿਹੜਾ ਵੀ ਕੋਈ ਜਿੱਥੇ ਜਵਾਕ ਜਾਣਗੇ ਉਹਨਾਂ ਨੂੰ ਤਲਾਸ਼ੀ ਲੈਣ ਦੇਵੇਗਾ, ਉਹਨਾਂ ਨੂੰ ਦਵਾਈਆਂ ਵੇਖਣ ਦੇਵੇਗਾ? ਕੀ ਉੱਥੇ ਉਹਨਾਂ ਦੀ ਲੜਾਈ ਨਹੀਂ ਹੋਏਗੀ? ਕੀ ਉਹ ਥੱਪੜੋ ਥੱਪੜੀ ਗਲਮਿਓ ਗਲਮੀ ਨਹੀਂ ਹੋਣਗੇ? ਕੀ ਉੱਥੇ ਇੱਟਾਂ ਰੋੜੇ ਚੱਲਣ ਦੀ ਸੰਭਾਵਨਾ ਨਹੀਂ ਹੋਏਗੀ? ਕੀ ਜਵਾਕਾਂ ਦੀ ਦੁਕਾਨ ਵਾਲੇ ਨਾਲ ਦੁਸ਼ਮਣੀ ਨਹੀਂ ਪੈਗੀ? ਕੀ ਉੱਥੇ ਸਿਰ ਪਾਟਣ ਦੀ ਨੌਬਤ ਨਹੀਂ ਆਏਗੀ? ਕੀ ਬੱਚੇ ਉੱਥੇ ਛਾਪਾ ਮਾਰ ਕੇ ਤੇ ਬੱਚਿਆਂ ਨੂੰ ਇਹ ਨੌਲੇਜ ਹੈ ਵੀ ਨਸ਼ਾ ਕਿਹੜਾ ਹੈ ਤੇ ਕਿਹੜਾ ਨਹੀਂ? ਬੱਚਿਆਂ ਨੂੰ ਪਤਾ ਹੈ ਵੀ ਕਿਹੜੀ ਗੋਲੀ, ਕਿਹੜਾ ਟੀਕਾ ਨਸ਼ਿਆਂ ਦਾ ਹੈ ਤੇ ਕਿਹੜਾ ਨਾਰਮਲ ਹੈ? ਕੀ ਬੱਚਿਆਂ ਦੀ ਕੋਈ ਇਸ ਮਾਮਲੇ 'ਚ ਟ੍ਰੇਨਿੰਗ ਕਰਾਈ ਗਈ ਹੈ? ਕੀ ਇਹ ਹੁਕਮ ਸਰਕਾਰ ਦੇ ਆ ਜਾਂ ਇਕੱਲੇ ਡੀਸੀ ਸਾਹਿਬ ਨੇ ਹੀ ਜਾਰੀ ਕਰਤੇ ਸੀ? ਇਹ ਤਮਾਮ ਸਵਾਲ ਸੀਗੇ ਜਿਨ੍ਹਾਂ ਦੇ ਨਾਲ ਡੀਸੀ ਦੀ ਉਸ ਲੈਟਰ ਨੂੰ ਘੇਰਿਆ ਗਿਆ। ਉਸ ਤੋਂ ਬਾਅਦ ਹੁਣ ਖਬਰ ਹੈ ਕਿ ਡੀਸੀ ਸਾਹਿਬ ਨੇ ਉਹ ਹੁਕਮ ਜਿਹੜੇ ਨੇ ਵਾਪਸ ਲੈ ਲੈਣੇ, ਕਹਿਤਾ ਵੀ ਕੈਂਸਲ। ਇੱਕ ਹੋਰ ਯੂ ਟਰਨ ਵੱਜਿਆ, ਪਰ ਇਸ ਯੂ ਟਰਨ ਦੇ ਉੱਪਰ ਸਵਾਲ ਬੜੇ ਵੱਡੇ ਨੇ। ਇਹ ਸੋਚਿਆ ਕਿਵੇਂ ਜਾ ਸਕਦਾ ਸੀ ਵੀ ਨਿੱਕੇ ਨਿੱਕੇ ਜਵਾਕ ਹੁਣ ਦੁਕਾਨਾਂ 'ਚ ਛਾਪੇਮਾਰੀ ਕਰਕੇ ਤੇ ਨਸ਼ਾ ਫੜਿਆ ਕਰਨਗੇ? ਜਿਹਨੇ ਇਹ ਸੋਚਿਆ, ਜਿਹਨੇ ਇਹ ਕਾਢ ਕੱਢੀ, ਪਹਿਲਾਂ ਤਾਂ ਉਹਨੂੰ ਪੁੱਛਣਾ ਚਾਹੀਦਾ ਵੀ ਤੈਨੂੰ ਐਡਾ ਵੱਡਾ ਇਹ ਖੁਰਾਫਾਤੀ ਆਈਡੀਆ ਆਇਆ ਕਿੱਥੋਂ ਹੈ? ਬੱਲੇ ਅਸਲਾ ਕਰੋ, ਵੱਟ ਕੱਢ ਤੇ। ਜੇ ਤਾਂ ਤੁਹਾਡੇ ਤਿੰਨ ਚਾਰ ਪੁਲਿਸ ਵਾਲੇ ਵੀ ਕਿਤੇ ਨਸ਼ੇ ਤੇ ਰੇਡ ਮਾਰਨ ਜਾਣ ਤੇ ਜਿਹੜੇ ਵੇਚਦੇ ਨੇ ਨਾ, ਉਹ ਚਾਰ ਪੰਜ ਪੁਲਿਸ ਵਾਲਿਆਂ ਦੇ ਵੀ ਸਿੱਧੇ ਹੋ ਜਾਂਦੇ ਨੇ, ਕੋਈ ਗਲਮੇ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰਦੇ ਨੇ। ਤੇ ਜਵਾਕਾਂ ਨਾਲ ਕੀ ਹੋਊਗਾ ਫਿਰ? ਟੀਚਰਾਂ ਨੂੰ ਤੁਸੀਂ ਕਹਿੰਦੇ ਸੀ ਕਿ ਅਸੀਂ ਗੈਰ ਵਿੱਦਿਅਕ ਕੰਮ ਕੋਈ ਨਹੀਂ ਲੈਣਾ, ਤੇ ਆਹ ਕੀ ਹੈ? ਇਹ ਗੈਰ ਵਿੱਦਿਅਕ ਕੰਮ ਨਹੀਂ ਗੇ ਕਿ ਵਿੱਦਿਅਕ ਨੇ? ਅਗਲਾ ਸਵਾਲ ਇਹ ਫੈਸਲਾ ਪੰਜਾਬ ਸਰਕਾਰ ਦੀ ਸਹਿਮਤੀ ਨਾਲ ਹੋਇਆ ਜਾਂ ਸਹਿਮਤੀ ਤੋਂ ਬਿਨਾਂ ਡੀਸੀ ਨੇ ਆਪੇ ਕਰਤਾ? ਹੁਣ ਜਦੋਂ ਪੰਜਾਬ ਸਰਕਾਰ ਦੇ ਧਿਆਨ 'ਚ ਆਇਆ ਤਾਂ ਇਹਨੂੰ ਵਾਪਸ ਕਰ ਲਿਆ ਗਿਆ। ਆ ਪਿਛਲੇ ਦਿਨੀ ਕੀ ਹੋਇਆ? ਤਰਨ ਤਾਰਨ ਦੇ ਖਡੂਰ ਸਾਹਿਬ ਹਲਕੇ ਦੇ ਪਿੰਡ ਕੋਟ ਮੁਹੰਮਦ ਖਾਨ ਦੇ ਵਿੱਚ ਕੱਲ ਘਟਨਾ ਵਾਪਰੀ। ਪੁਲਿਸ ਗਈ ਇੱਕ ਦੋ ਪਾਰਟੀਆਂ ਦਾ ਝਗੜਾ ਨਿਬੇੜਨ, DSP ਵੀ ਕੋਲੇ, ਤੇ ਅਗਲਿਆਂ ਨੇ ਉੱਥੇ ASI ਦਾ, ਥਾਣੇਦਾਰ ਦਾ ਪਿਸਤੌਲ ਖਿੱਚ ਕੇ ਤੇ ਉਹਨੂੰ ਹੀ ਗੋਲੀ ਠੋਕਤੀ ਤੇ ਮਾਰਤਾ ਉੱਥੇ। DSP ਵੀ ਕੁਝ ਨਹੀਂ ਕਰ ਸਕਿਆ। ਫਿਰ ਪਰਚੇ ਦਰਜ ਕਰੀ ਫਿਰਦੇ ਨੇ ਹੁਣ, ਕਹਿੰਦੇ ਅਸੀਂ ਪਰਚੇ ਦਰਜ ਕਰ ਲਏ, ਅਸੀਂ ਕਾਰਵਾਈ ਕਰਾਂਗੇ, ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਪਰ ਮੌਕੇ ਤੇ ਕੁਝ ਨਹੀਂ ਹੋ ਸਕਿਆ। ਹੁਣ ਸਵਾਲ ਇਹ ਨੇ ਵੀ ਜਦੋਂ ਇੱਥੇ ਕਈ ਜਿਹੜੇ ਗੁੰਡਾ ਟਾਈਪ ਵਿਅਕਤੀ ਨੇ, ਉਹਨਾਂ ਦੇ ਹੌਸਲੇ ਤਾਂ ਐਦਾਂ ਦੇ ਬੁਲੰਦ ਹੋਏ ਫਿਰਦੇ ਨੇ, ਤੇ ਉੱਥੇ ਤੁਸੀਂ ਦੱਸੋ ਬਈ ਜਵਾਕ ਜਾ ਕੇ ਛਾਪਾ ਮਾਰ ਕੇ ਤੇ ਨਸ਼ਾ ਬਰਾਮਦ ਕਰ ਲੈਣਗੇ? ਕੀ ਉੱਥੇ ਜਵਾਕਾਂ ਨੂੰ ਬਰਦਾਸ਼ਤ ਕੀਤਾ ਜਾਊਗਾ? ਕਿ ਉਹਨਾਂ ਦੀ ਦੁਸ਼ਮਣੀ ਨਹੀਂ ਪਊਗੀ? ਇਹ ਇੱਕ ਬੜਾ ਹੀ ਮੈਨੂੰ ਲੱਗਦਾ ਹੈ ਕਿ ਜਵਾਕ ਵੀ ਇਦਾਂ ਦਾ ਫੈਸਲਾ ਨਹੀਂ ਕਰ ਸਕਦੇ, ਤੇ ਡੀਸੀ ਇੱਕ IAS ਅਫਸਰ ਹੁੰਦਾ, ਬੜਾ ਉੱਚੀ ਪੜ੍ਹਾਈ ਹੁੰਦੀ ਹੈ IAS ਦੀ, ਉਹ ਕਰਨ ਤੋਂ ਬਾਅਦ ਇਹੋ ਜਿਹੇ ਫੈਸਲੇ ਦੀ ਉਮੀਦ ਕੋਈ ਕਰ ਹੀ ਨਹੀਂ ਸੀ ਸਕਦਾ ਜਿਹੜਾ ਇਹ ਫੈਸਲਾ ਅੱਜ ਸਾਹਮਣੇ ਆਇਆ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਹਾਡੇ ਮਨ 'ਚ ਇਹਦੇ ਬਾਰੇ ਕੀ ਚੱਲਦਾ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕੀਮਤੀ ਕਮੈਂਟ ਲਿਖ ਦੇਣਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।